ਮੰਤਰੀ ਪੰਜਾਬ
ਇੱਕ ਮਿੰਟ ਸਰ, ਇੱਕ ਮਿੰਟ ਸਰ,
ਸਰ, ਪਲੀਜ਼ ਇਹ ਬਾਕਸ ਸਾਈਡ ਤੇ ਕਰਾ ਦਿਓ ਰਜੀਵ ਜੀ।
ਸਾਈਡ ਤੇ ਕਰਾ ਦਿਓ।
ਇਹ ਵਾਲਾ, ਇੱਧਰ ਵਾਲਾ, ਇੱਧਰ ਵਾਲਾ ਸਰ। Thank you sir, ਸ਼ੁਕਰੀਆ ਜੀ।
ਚਲੋ ਜੀ, ਓਕੇ ਸਰ। ਇੱਕ ਮਿੰਟ, ਇੱਕ ਮਿੰਟ ਸਰ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਡਰੱਗ ਦੇ ਖਿਲਾਫ ਇੱਕ ਵਾਰ ਛੇੜੀ ਗਈ ਹੈ, ਉਹਦੇ 'ਚ ਪੰਜਾਬ ਪੁਲਿਸ, ਆਪ ਜੀ ਨੂੰ ਪਤਾ, ਪਹਿਲਾਂ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ 'ਚ ਕੀਤੀਆਂ ਔਰ 31 ਦਸੰਬਰ ਨੂੰ ਲਾਸਟ ਡੇ ਆਫ the year ਜਿਹੜੀ 19 ਕਿਲੋਗ੍ਰਾਮ heroin ਬਰਾਮਦ ਹੋਈ ਸੀਗੀ, ਉਸੇ ਸਿਲਸਿਲੇ 'ਚ ਬੈਕਵਰਡ ਲਿੰਕੇਜਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ। ਉਹਨਾਂ ਤੋਂ 3.5 ਕਿਲੋ heroin ਤੇ 10 ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ। ਇਹ ਸਾਰਾ ਜਿਹੜਾ ਡਰੱਗ ਕਾਰਟਲ ਹੈ, ਇਹ ਮਨੂ ਮਨਾਵਾ ਇੱਕ ਹੈਗਾ USA ਦੇ ਵਿੱਚ ਬੈਠਾ, ਉਹ ਬੰਦਾ ਹੀ ਚਲਾ ਰਿਹਾ ਸੀ। ਔਰ ਪਿਛਲੀ ਜਿਹੜੀ ਕਨਸਾਈਨਮੈਂਟ ਫੜੀ ਗਈ ਸੀ, ਰਿਕਵਰੀ ਹੋਈ ਸੀ 19 ਕਿਲੋ ਦੀ, ਉਹਦੇ 23 ਲੱਖ ਰੁਪਈਆ ਵੀ ਸੀ, ਡਰੋਨ ਦੇ ਪਾਰਟਸ ਵੀ ਮਿਲੇ ਸੀਗੇ। ਸੋ ਉਹਦੇ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ, ਉਸ ਵਿੱਚ 22.5 ਕੇਜੀ ਹੋ ਚੁੱਕੀ ਹੈ, 22.5 ਕਿਲੋ। ਔਰ ਵੈਪਨ ਵੀ ਸੱਤ ਸੀਗੇ ਪਹਿਲਾਂ, ਕੈਸ਼ ਵੀ ਸੀਗਾ, ਗੱਡੀ ਵੀ ਸੀਗੀ। ਹੁਣ ਇਹਦੇ ਟੋਟਲ 10 ਅਰੈਸਟ ਹੋ ਚੁੱਕੀਆਂ ਤਿੰਨਾਂ ਨੂੰ ਪਾ ਕੇ। ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ, ਡੀਸੀਪੀ ਮੰਡੇਰ ਸਾਹਿਬ, ਮਿਸਟਰ ਅਭਿਮਨਿਊ ਰਾਣਾ, ਸਰਬਜੀਤ ਸਿੰਘ ਜੀ ਸਾਡੇ ਏਸੀਪੀ ਸਾਹਿਬ ਔਰ ਬਿੰਦਰਜੀਤ ਸਾਡੇ ਸੀਆਈਏ ਇੰਚਾਰਜ, ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕ ਟਰੈਕ ਕੀਤੀ ਔਰ ਇੱਕ ਅੱਛੀ ਰਿਕਵਰੀ ਕੀਤੀ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਦੇ ਹੋਰ ਲਿੰਕੇਜਸ, ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ। ਔਰ ਜਿਹੜੇ ਤਿੰਨ ਮੁਲਜ਼ਮ ਨੇ ਹੈ ਬਲਰਾਜ ਸਿੰਘ ਕਾਕਾ ਲਾਹੌਰੀਮਲ ਅੰਮ੍ਰਿਤਸਰ, ਅਨਮੋਲ ਏਲੀਅਸ ਲਾਲੂ ਤੇ ਸਰਬਜੀਤ, ਜਿਹੜੇ ਕਿ ਚਾਚਾ ਭਤੀਜਾ ਨੇ, ਰਾਂਝੇ ਦੀ ਹਵੇਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਔਰ ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਤਕਰੀਬਨ 1.5-2 ਸਾਲ ਤੋਂ ਇਹ ਕੰਮ heroin ਜਿਹੜੀ ਸਮਗਲਿੰਗ ਦਾ ਹੀ ਕਰ ਰਹੇ ਆ ਔਰ ਇਹਨਾਂ ਦੇ ਹੋਰ ਰਿਸੀਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕਆਊਟ ਕਰ ਰਹੇ।
Sir, last.